ਤੇ ਸੀ ਗਿਣੀ ਗਿਣ ਸੀ ਆ ਕਿ ਬੱਕਰਾ ਰੱਖ ਲਾ, ਆਪਾਂ ਲੈ ਕੇ ਜਾਂਦੇ ਬਾਬਾ ਚੱਲ।
ਵਪਾਰੀ ਹੁੰਦਾ ਤਾਂ ਪਾੜ ਜਾਂਦੇ। ਲੈ ਲੈ ਲੈ, ਕੋਈ ਗੱਲ ਨਹੀਂ।
ਓਏ ਰੱਖ ਤੂੰ, ਰੱਖ ਆਪਦੇ ਜਾਈ ਜਾ ਜਾ ਹੋ ਗਿਆ।
ਨਹੀਂ, ਐਵੇਂ ਕਿਉਂ ਮੇਰੇ ਕੋਈ ਉਹ ਹੋ ਗਈ ਗੱਲ।
ਓ ਚੱਲ ਬਰੇ ਯਾਰ ਕੀ ਆ ਫੇਰ ਲੈ ਜਾ ਬੋਗਾ ਬਾਈ ਗਲਤ ਮਗਾ ਪੋ ਮੈਂ ਰੱਬ ਨੂੰ
ਨਹੀਂ ਭਾਈ ਯਾਰ,
ਚੱਲ ਵੇਖ ਲਾ ਮੈਂ ਆਪ ਹੀ ਵੇਖ ਲਾ ਲਾ ਮੈਂ
ਜਾਂਦਾ ਨਹੀਂ ਜਾਇਜ਼ ਕਰ ਦੇ।
ਸਹੀ ਹੈ।
ਤਾਂ ਸਾਂ ਦੇ ਇਹਨਾਂ ਦਾ ਮੈਂ ਤਾਂ ਗਿਆਰਾਂ ਤੇ ਇਹਨੂੰ ਧੱਕਾ ਸੀ, ਮੈਂ ਗਿਆਰਾਂ ਦਾ ਵੀ ਇਹ ਤਾਂ ਹੁਣ ਧੱਕੇ ਨਾਲ ਇਹਨੇ ਪਾ ਲਿਆ।
ਨਹੀਂ ਨਹੀਂ,
ਚੱਲ
ਉਹ
ਔਰ ਇੱਕ ਮਿੰਟ
ਹਾਂ,
ਚੌਧਰੀ ਦੇ ਯਾਰ,
ਬਾਈ ਤੁਸੀਂ ਪੱਤਰਕਾਰ ਕਹਿ ਦੇਵੇ ਪੈਸੇ ਦਾ ਨਹੀਂ ਹੁੰਦਾ ਮਤਲਬ
ਉਹ ਨਹੀਂ ਯਾਰ, ਫਰਕ ਵਾਲਾ ਯਾਰ, ਫਰਕ ਵਾਲਾ।
ਦੇ ਮੇਰੀ ਗੱਲ ਸੁਣ।
ਜੇ ਤੁਸੀਂ ਕਹਿ ਦੇ ਜੋ
ਪੰਜ ਸੱਤ ਸੌ ਤੈਨੂੰ ਪਤਾ ਆਪਾਂ ਤਾਂ ਰੱਸੇ ਛੱਟਣ ਨਾਲ ਮਿੰਟ ਲਾਉਂਦੇ ਆ ਬਸ।
ਰੱਸਾ ਦਾ ਸਿੱਟਣ ਵਾਲਿਆ ਪਰ ਖਾਲਸਾ
ਨਾ ਨਹੀਂ
ਨਹੀਂ ਨਹੀਂ, ਨਾ ਨਾ,
ਬੰਦਾ ਯਾਰ, ਜਾਇਜ਼ ਰੁਪਈਏ ਲਾਏ ਆ,
ਲੈ ਫੜ ਯਾਰ।
ਨਹੀਂ, ਜਾਇਜ਼ ਨਹੀਂ ਲਾਣਾ।
ਦੇ ਯਾਰ ਵਿਚਾਰੇ ਨੂੰ।
ਜਾਇਜ਼ ਹੁੰਦਾ ਆਪਾਂ ਬੋਲਦੇ ਨਹੀਂ ਯਾਰ। ਉਹਨੇ ਮਾਲ ਚ ਰੱਖਣਾ ਤੇ
ਚੱਲ ਗਿਣ ਤੇ ਸੀ ਗਿਣੀ
ਬੰਦਾ ਕੋਈ ਬਾਹਲਾ
ਵਪਾਰੀ ਹੁੰਦਾ ਤਾਂ ਪਾੜ ਜਾਂਦੇ।
ਗਿਣ ਸੀ ਆ ਕਿੰਨੇ ਹੋ ਗਏ?
ਉਹਨੇ ਮਾਲ ਚ ਰੱਖਣਾ।
ਉਹ ਸਿੱਧਾ ਹੱਥ ਕਰ ਲੈ ਯਾਰ ਗਿਣ ਲਾ।
ਨਹੀਂ ਨਹੀਂ ਨਹੀਂ, ਇਹਨੇ ਗਿਣੇ ਪੈਸੇ ਤੇ ਗਿਣਨਾ ਪੈਸੇ ਤੇਰੇ ਤੇ ਬੇਇਤਬਾਰੀ ਆ।
ਉਹ ਪੈਸਾ ਗਿਣ ਲਾ। ਕੀ ਗਿਣਿਆ ਭਾਵੇਂ ਦੱਸ
ਬਾਰਾਂ ਹਜ਼ਾਰ ਕਹਿੰਦਾ, ਬਾਰਾਂ ਨਹੀਂ ਹੁੰਦਾ।
ਲੈ
ਇਹਨੇ ਤਾਂ ਮੈਥੋਂ ਸਾਂ ਦੇ ਹਜ਼ਾਰ ਰੁਪਇਆ ਵੱਧ ਹੀ ਲਾਦਾ ਧੱਕੇ ਨਾਲ ਹੀ। ਮੈਂ ਤਾਂ ਇਹਨੂੰ
ਯਾਰ, ਭਲਾ ਮਾਨਸ
ਚੱਲ ਗਿਣੀ ਪਰ
ਗਿਆਰਾਂ ਦੇ ਧੱਕਿਆ ਸੀਗਾ।
ਬੰਦਾ ਯਾਰ।
ਗਿਣੀ ਜੇ ਚੰਗਾ ਲੱਗਾ ਰੱਖ ਗਿਣ ਤੇ ਸੀ ਇੱਕ ਵਾਰੀ।
ਹੋਰ ਯਾਰ ਪੈਸੇ ਵੱਟੀ ਦੇ ਜੇ ਹੁਣ ਤੈਨੂੰ ਲੱਗੇ ਲਗਾਇਆਂ ਦਾ ਵੀ ਪਤਾ ਹੀ ਆ ਬਾਈ ਯਾਰ।
ਦੋ ਤਿੰਨ ਚਾਰ ਪੰਜ ਛੇ ਸੱਤ ਨੌ ਦਸ
ਫਾਜ਼ਿਲਕਾ ਜ਼ਿਲ੍ਹੇ ਦਾ ਬਾਈ ਇਹ। ਆਪਣਾ ਕਿਹੜਾ ਪਿੰਡ ਆ ਖਾਲਸਾ ਜੀ?
ਬਰਗਾੜੀ ਹੈ ਜੀ।
ਬਰਗਾੜੀ।
ਗਿਆਰਾਂ ਬਾਰਾਂ। ਬੱਕਰਾ ਰੱਖ ਲਾ, ਆਪਾਂ ਲੈ ਕੇ ਜਾਂਦੇ ਬਾਬਾ ਚੱਲ।
ਲੈ ਲੈ ਲੈ,
ਚੱਲ ਠੀਕ ਆ ਉਹ।
ਨਹੀਂ, ਉਹ ਨਹੀਂ, ਨਾ ਨਾ,
ਆ ਗਿਆ ਵੱਡਾ ਪਕਾਉਣ ਵਾਲਾ ਚੱਲ ਪਰੇ।
ਹਾਂ
ਦੇ ਦੇ ਬਾਈ ਯਾਰ।
ਹੋਰ ਕੀ ਆ
ਹਾਂ ਲਾ
ਚੱਲ ਲਿਖਾਈ ਕਰਾ ਦੇਣਗੇ ਯਾਰ ਆਪਦੀ, ਉਹ ਲਿਖਾਈ ਕਰਾ ਲੈਣਗੇ ਆਪੇ।
ਬਾਈ ਅਸੀਂ ਬੱਕਰਾ ਵੀ ਛੱਡ ਮੈਂ ਵੀਡੀਓ ਹੀ ਕਹਿੰਦਾ ਅਸੀਂ ਪੈਸੇ ਵੀ ਛੱਡੀ ਜਾਂਦੇ ਆ ਬੱਕਰਾ ਵੀ ਛੱਡੀ ਜਾਂਦੇ ਆ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹਦੇ
ਹੋਰ ਕੀ ਆ
ਹੋਰ ਕੀ ਆ ਨਾ
ਕਿਹੜਾ ਪੈ
ਹੋਰ।
ਹੋਰ ਕੀ ਆ।
ਦੇ ਦੇ ਯਾਰ,
ਉਹਦੇ ਕਿਹੜਾ ਹੱਟ ਚੱਲਦੇ ਆ ਤੇ ਕੋਈ ਮਜ਼ਦੂਰ ਬੰਦਾ।
ਨਹੀਂ ਬਾਈ ਗੱਲ ਸੁਣਾ ਅਸੀਂ ਬੱਕਰਾ ਨਹੀਂ ਲੈ ਕੇ ਜਾਂਦੇ ਪੈਸੇ ਵੀ ਰੱਖ ਤੂੰ ਰੱਖ ਆਪਦੇ ਜਾਈ ਜਾਂਦੇ ਆ।
ਕੋਈ ਗੱਲ ਨਹੀਂ। ਨਹੀਂ, ਐਵੇਂ ਕਿਉਂ ਮੇਰੇ ਕੋਈ ਇੰਨੇ ਇੰਨੇ ਤੋਂ ਉਹਦੇ ਕੋਲ ਯਾਰ।
ਹੋਰ ਕੀ ਆ ਯਾਰ ਜਦੋਂ ਮੰਨਦਾ ਨਹੀਂ ਕਿਸੇ ਦੀ
ਨਹੀਂ, ਉਹ ਨਹੀਂ ਯਾਰ, ਨਹੀਂ ਨਹੀਂ
ਠੀਕ ਆ ਫਿਰ ਹੁਣ।
ਜਾਂ ਪਾਲਾ ਖੁਸ਼ ਹੋ ਗਏ
ਵੀਰੇ, ਫਰਕ ਬਹੁਤ ਆ, ਫਰਕ
ਕਿੰਨਾ ਕੁ ਫਰਕ ਆ
ਪਾਲਾ ਪਾਲਾ ਖੁਸ਼ ਹੋ ਗਏ।
ਪੰਦਰਾਂ ਸੌ ਰੁਪਏ ਦਾ ਫਰਕ ਆ ਸਿੱਧਾ ਹੀ।
ਕੀ ਇਹਦਾ ਫਿਰ ਕੋਈ ਉਹ ਨਹੀਂ ਯਾਰ ਇੰਨਾ ਹੋਰ ਕੀ ਆ ਵੀ
ਉਹ ਗਰੀਬ ਬੰਦੇ ਨਹੀਂ ਮੈਂ
ਉਹ
ਚੱਲ
ਵੇਖਦਾ ਮੈਂ ਨਹੀਂ
ਮੇਰੇ ਹੱਥ
ਇਹਦਾ ਇਹ ਨਹੀਂ
ਭਰਾਵਾ
ਚੱਲਦੇ ਆ ਯਾਰ।
ਠੀਕ ਆ ਕਿ ਨਹੀਂ?
ਮੈਂ ਨਹੀਂ ਕਿਸੇ ਨੂੰ ਮਾਰਦਾ ਨਾ ਮੈਨੂੰ ਲੋੜ ਆ।
ਹਾਂ
ਮੈਂ ਆਪਦੀ ਦਲਾਲੀ ਵੀ ਅਗਲੇ ਰੰਗ ਨੁਕਸਾਨ ਕਰਾਂ ਮੈਨੂੰ ਕੀ ਲੋੜ ਆ ਯਾਰ ਕੋਈ ਲੋੜ ਨਹੀਂ
ਨਹੀਂ
ਸਹੀ ਗੱਲ।
ਇਸ ਚੀਜ਼ ਬਾਰੇ। ਮੈਂ ਆਪਾਂ ਹੱਕ ਹੀ ਖਾਣਾ ਤੇ ਹੱਕ ਤੇ ਰਹਿਣਾ ਹੈਗਾ।
ਨਹੀਂ ਨਹੀਂ, ਕੋਈ ਗੱਲ, ਚਲੋ ਆਪਾਂ ਨੂੰ ਕੋਈ ਨਾਰਾਜ਼ਗੀ ਤੇ
ਪਾਲਾ ਕੁਛ ਪਾਲਾ
ਓਏ ਉਹ ਗਿਆਰਾਂ ਦੀ ਮੰਗਦਾ ਸੀ, ਬਾਰਾਂ ਦਾ
ਨਹੀਂ। ਨਹੀਂ
ਮੈਂ
ਹੋਰ
ਕਰਤਾ ਬਾਈ।
ਹਜ਼ਾਰ ਰੁਪਇਆ ਪਾਦਾ ਉਹ ਕਹਿੰਦਾ ਯਾਰ ਕਰ ਉਹ ਗਰੀਬ ਬੰਦਾ ਬਾਰਾਂ
ਇਹਨੇ ਬਾਰਾਂ ਦਾ ਮੈਂ ਮੈਂ ਤਾਂ ਗਿਆਰਾਂ ਦਾ ਮੰਗਦਾ ਸੀਗਾ, ਮੈਂ ਇਹਨੂੰ ਕਿਹਾ ਸੀ ਇਹਨੇ ਬਾਰਾਂ ਦਾ ਕ- ਕਰਤਾ।
ਨਹੀਂ ਨਹੀਂ,
ਯਾਰ ਇੰਨੀ ਆ ਵੀਡੀਓ ਵਾਲੇ ਕਹਿ ਦੇਣ ਜਾ ਮੈਂ ਬੈਠਾ ਹਾਂ।
ਮੈਂ ਚੱਲ ਆਪਾਂ ਇਹਦੇ ਨੂੰ ਪੁੱਛਿਆ, ਆਪਾਂ ਇਹਨੂੰ ਐਮ ਨਹੀਂ ਆਖਿਆ ਯਾਰ ਤੂੰ ਕਿਉਂ ਕਿਉਂ
ਚੱਲ ਕੋਈ ਨਹੀਂ, ਆਪਾਂ ਨੂੰ ਨਹੀਂ ਨਹੀਂ, ਲਿਖਾਈ ਨਾਲ ਕੀ
ਚੱਲ ਐ ਗੱਲ ਲਿਖਾਈ ਕਰਾ ਲਾਂਗੇ ਜਾ ਹੋ ਗਿਆ ਬਾਬਾ ਜੀ
ਚੱਲ
ਹੁੰਦਾ ਯਾਰ? ਨਾ ਨਾ, ਉਹ ਨਹੀਂ ਨਹੀਂ, ਮੈਂ
ਜਾ ਹੋ ਗਿਆ ਯਾਰ ਪਾਲਾ ਖੁਸ਼।
ਤੇ ਫਿਰ ਦੋ ਸੌ ਦਾ ਵਿੱਚ, ਅਹ, ਫੇਰ ਪੈਂਦਾ।
ਜਾ ਯਾਰ ਇੰਨਾ ਧੱਕਾ
ਨਹੀਂ ਨਹੀਂ,
ਤੇ ਹੋਰ ਦੋ ਸੌ ਫੇਰ ਪਾਈ ਜਾਂਦਾ ਯਾਰ, ਇੰਨਾ ਇੰਨਾ ਧੱਕਾ।
ਧੱਕੇ ਵਾਲੀ ਤਾਂ ਗੱਲ ਹੀ ਨਹੀਂ ਹੈ।
ਚੱਲ ਯਾਰ ਆ ਫੜ ਸਾਢੇ ਬਾਰਾਂ ਲਿਖਾਈ ਤੂੰ ਕਰਾ ਦੀ ਜਾ ਹੋ ਗਿਆ।
ਉਹ ਫਿਰ ਕੀ ਹੋ ਗਈ ਗੱਲ।
ਉਹ ਚੱਲ ਪਰੇ ਯਾਰ ਕੀ ਆ ਫੇਰ ਲੈ ਜਾ ਬੋਗਾ ਸਾੜਿਆ ਮੋਗ ਜਾਨ ਆ ਜਾ ਪਰੇ
ਉਹ ਚੱਲ ਆਪੋ ਆਪਣੀ ਲਿਖਾਈ ਯਾਰ ਦੇ ਪਰੇ। ਓਏ ਹੁਣ ਮੋੜੀ ਨਾ ਚੌਧਰੀ
ਸਾਢੇ ਬਾਰਾਂ ਮੈਂ ਲਿਖਾਈ ਕਰਾਣੀ, ਲਿਖਾਈ ਸਾਢੇ ਬਾਰਾਂ ਦੇ ਵੇਚਣਾ ਤਾਂ ਉਹੀ ਕਰਾਵੇਗਾ।
ਆ ਜਾ ਜਾ ਪਰੇ ਪਰੇ ਤੋਂ ਪਰੇ ਤੋਂ ਜਾ ਮਰ ਪਰੇ ਤੋਂ ਹੀ ਖੋਲ ਆ ਜਾ ਪਰੇ ਹੋ ਜਾ ਪਰੇ ਜਾ।
ਨਹੀਂ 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 ਨਹੀਂ, ਲਿਖਾਈ ਲਿਖਾਈ ਬਾਬਾ ਲਿਖਾਈ ਬਾਬਾ ਹੀ ਕਰਾਵੇਗਾ। ਕੋਈ ਗੱਲ ਨਹੀਂ, ਆਪਾਂ ਨੂੰ ਭੱਜਦਾ ਤੇ ਭੱਜਣ ਦੇ। ਆਪਣੇ ਕੋ ਮੈਂ ਤਿਆਰ ਹੋ ਜਾਏਗਾ ਤਾਂ ਦਸ ਦਿਨ ਹੋ ਗਏ ਹੋਏ ਵਿਚਾਰੇ ਠੰਡੇ ਖੜੇ ਆ। ਲੈ ਮੈਂ ਖੋਲ ਦੂੰਗਾ।
ਖੋਲ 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 ਕੇ ਤੇ ਬੜਾ ਦਿਖਾਈ ਖੋਲ ਖੋਲ ਤੂੰ ਕਮੈਂਟ ਮਾਰ ਕਰਕੇ ਸੌਦਾ ਐ ਨਹੀਂ ਕਾਈ ਦਾ ਨਾ ਨੂੰ
ਨਹੀਂ, ਇੰਨੇ ਨਹੀਂ, ਲਿਖਾਈ ਹੁੰਦੀ ਹੋਏਗੀ, ਉਹੀ ਕਰਾਵੇਗਾ ਲਿਖਾਈ। ਹਾਂ, ਨਾ ਨਾ ਨਾ, ਮੈਂ ਦੇਣਾ ਹੀ ਨਹੀਂ, ਨਹੀਂ ਤਾਂ ਕੋਈ ਧੱਕਾ ਥੋੜਾ ਯਾਰ, ਹਜ਼ਾਰ ਰੁਪਏ ਸਿੱਧਾ।
ਯਾਰ। ਚੌਧਰੀ ਹੁਣ ਸਿਰੇ ਤੇ ਆ ਕੇ ਐਂ ਕਰ ਯਾਰ, ਗਰੀਬ ਬੰਦਾ ਉਹਨੇ।
ਉਹ ਨਹੀਂ ਯਾਰ, ਪਤਾ ਕੀ ਬਾਈ ਯਾਰ, ਚੀਚੀ ਫਰਕ ਹੈਗਾ, ਚੀਚੀ ਦਾ ਰੇਟ ਹੁੰਦਾ।
ਹਾਂ ਬ- ਜਾਂ ਲਿਖਾਈ ਤੇ
ਉਂਗਲਾਂ ਮਲਾਏਗਾ ਤੂੰ ਫਾੜ ਦਾ ਖੋਲ ਤਾਂ ਦਬਦਾ
ਖੜ ਜਾ,
ਉਹ ਚਾਕੂ ਦੇਵਾਂ ਰੱਸਾ ਵੱਢਣਾ ਤਾਂ।
ਰੁਪਈਏ ਪਿੱਛੇ ਹੁਣ ਅੜ ਗਿਆ ਹੈ ਕਿ ਨਹੀਂ?
ਦੇ ਯਾਰ।
ਨਹੀਂ ਨਹੀਂ ਹੈਗਾ, ਚਾਕੂ ਵੀ ਹੈਗਾ ਸਾਡੇ ਕੋਲ, ਟੈਨਸ਼ਨ ਨਾ ਲੈ।
ਸਾਢੇ ਬਾਰਾਂ ਹਜ਼ਾਰ ਰੁਪਏ ਸੌਦਾ ਹੋ ਗਿਆ।
ਹੂੰ
ਕਿੰਨੇ ਚ ਕਰਤਾ ਜੱਗੀ?
ਲਿਖਾਈ ਲਿਖੂਈ ਸਾਢੇ ਬਾਰਾਂ ਲਿਖਾਈ ਆਉਂਦੀ ਹੋਊਗੀ ਬਾਈ, ਮੈਂ ਨਹੀਂ ਕੁਝ ਵੀ ਕਰਾਉਣਾ।
ਸਾਢੇ ਬਾਰਾਂ ਦਾ ਹੀ।
ਜੀ ਕਰਦਾ ਲੈ ਜਾ, ਨਹੀਂ ਤੇ ਖੜਾ ਰਹਿਣ ਦੇ।
ਅਸੀਂ ਬੋਗ ਜਾਂ ਚਲਾ ਕੇ ਮਾਰੂ ਮਾਊ ਤੇ।
ਚੱਲ ਯਾਰ ਸੌ ਰੁਪਿਆ ਛੋੜ ਕਰਦੀ ਬਾਬੇ ਨੂੰ, ਸੌ ਰੁਪਿਆ ਛੋੜ ਕਰਦੀ।
ਕੁਛ ਨਹੀਂ ਕਰਨੀ ਛੋਟ ਛਾਟ। ਅੱਗੇ ਰੁਪਈਏ ਦੋ ਹਜ਼ਾਰ ਨੂੰ ਡਲੀ ਦੇਤੀ ਇਹਨੇ ਖੜੇ ਖੜੇ। ਛੋਟ ਨਾ ਕਰ ਦੇ,
ਉਹ ਲਿਆ ਯਾਰ, ਛੱਡ ਖੜਾ ਫਿਰ ਰਹਿਣ ਦੇ, ਜਦੋਂ ਨਹੀਂ ਮੰਨਦਾ ਫਿਰ ਰਹਿਣ ਦੇ ਫਿਰ।
ਉਹ ਦੇ ਦੇ ਬਾਬਾ
ਤੂੰ ਤਾਂ ਮੈਨੂੰ ਹੁਣ
ਕੋਈ ਗੱਲ
ਸੌ ਕਿੱਥੇ। ਉਹ ਨਹੀਂ ਸੌ ਨਾ ਕੁਛ ਨਹੀਂ।
ਜਮਾ ਯਾਰ ਮਾਰੀ। ਉਹ ਨਹੀਂ ਯਾਰ, ਇੰਨਾ ਥੋੜੋ ਵੀ ਫਿਰ ਮੈਂ ਮੈਂ ਤਾਂ ਇਹ
ਆ ਲੈ ਯਾਰ। ਓਏ ਭਾਈ ਮੇਰੀ ਇੱਧਰ ਧਿਆਨ ਧਰੀ।
ਆ ਹੁਣ ਮੋੜੀ ਨਾ, ਫੜ ਲਾ ਪੈਸੇ ਗਾਹਕ।
ਓਏ ਮੈਂ ਖਾਜਾ ਦੀ ਇੱਜ਼ਤ ਕਰ ਫੜੀ, ਮੈਂ ਬੋਗ ਛੱਡ ਦੂੰਗਾ।
ਨਹੀਂ।
ਲਿਖਾਈ ਆਪ ਦੋ ਆਪਦੀ ਬਾਬਾ ਫਾੜੀ।
ਤਾਂ ਪੂਰੇ ਤੇ ਕਰ, ਬਾਰਾਂ ਹੀ ਆ।
ਨਹੀਂ ਪੂਰੇ ਆ, ਫੜ ਪੰਜ ਸੌ ਦੇ ਦਿੰਨੇ ਆ ਪੰਜ ਸੌ ਭੱਜਦੇ ਆ।
ਗੁਰੂ ਨਹੀਂ ਪੰਜ ਸੌ।
ਤੇਰਾ ਕੀ ਪਤਾ ਲੱਗਦਾ, ਗਵਾਹੀ ਲੈ ਕੇ ਭੱਜ ਜਾ, ਜਾ ਸਹੀ ਤੂੰ
ਨਹੀਂ ਦਿੰਦਾ।
ਲੈ ਵੀ ਮਾੜਾ ਸਕਰੀਨ ਸ਼ਾਟ ਜਿਹਾ ਬਣਾ ਲਈਏ ਸਾਹਮਣੇ ਆ ਜਾ।
ਮੰਡੀ ਦਾ ਖੜਾ ਛਡਾ ਦਿੱਤੇ ਤੈਨੂੰ।
ਲੈ ਖੁਸ਼ ਆ ਜਾ, ਲਿਖਾ ਦੇ।
ਚੱਕ ਹੁਣ ਤਾਂ ਖੁਸ਼ ਆ।
ਚੱਲ ਆ।
ਠੀਕ ਆ ਬਾਈ ਭੰਮਿਆ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਤੇ ਬਾਈ ਚੀੜਾ ਪਾ ਦੇ ਹਬੋਰ ਵਾਲਾ ਚੰਗਾ।
ਉਹ ਭਰਾਵਾ ਕਹਿੰਦਾ
ਅਬੋਹਰ ਵਾਲਾ ਨਹੀਂ, ਫਾਜ਼ਿਲਕਾ ਵਾਲਾ ਇਹ।
ਹੋਰ ਕੀ ਆ?
ਮਹਾਰਾਜ ਪਾ ਦੇ ਵੀਡੀਓ ਚੰਗਾ, ਪਤਾ ਲੱਗ ਜੂ ਨਾਲ।
ਆ ਚੀਰਾ ਬਹੁਤ ਆ, ਇਹ ਰੱਸੇ ਸਿੱਟਣ ਲੱਗਿਆ ਉਦੋਂ ਕੌਣ ਕੰਕਰ ਜੋੜ ਕੇ
ਸਾਢੇ ਬਾਰਾਂ ਹਜ਼ਾਰ ਚ। ਕਿਹੜਾ ਪਿੰਡ ਸੀ ਬਾਈ ਆਪਣਾ?
ਟੰਕਰ ਜੋੜ ਗਈ।
ਜੌਣਕੀਆਂ ਕੰਕਰ ਬਾਈ ਦਾ ਪਿੰਡ ਸੀ, ਫਾਜ਼ਿਲਕਾ ਏਰੀਆ।
ਸਾਡੇ ਤੇ ਵੀਡੀਓ ਪਹੁੰਚਦੀ ਨਹੀਂ ਹੈ ਤੇਰੀ, ਪਾਉਂਦੇ ਹੀ ਨਹੀਂ ਤੁਸੀਂ ਸਾਨੂੰ।
ਪਹੁੰਚਦੀ ਕਿਉਂ ਨਹੀਂ? ਤੁਸੀਂ ਸੁਣਦੇ ਨਹੀਂ ਬਾਈ।